ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹਲਾ ਤੀਜਾ। ਨਿਹਚਲ ਏਕ ਸਦਾ ਸਚ ਸੋਈ, ਪੂਰੇ ਗੁਰ ਤੇ ਸੋਝੀ ਹੋਈ। ਭਾਈ ਪਰਮਾਤਮਾ ਆਪ ਹੀ ਅਟਲ ਹੈ ਤੇ ਪੂਰੇ ਗੁਰੂ ਪਾਸੋਂ ਹੀ ਉਸ ਪ੍ਰਭੂ ਦੀ ਸੂਝ ਪੈਂਦੀ ਹੈ। ਹਰ ਰਸ ਪੀਨੇ ਸਦਾ ਧਿਆਇਨ, Gurumat ਸੀਲ ਸਨਾਹਾ ਹੈ। ਉਸ ਉਹ ਪਰਮਾਤਮਾ ਦੇ ਨਾਮ ਰਸ ਵਿੱਚ ਭਿੱਜੇ ਰਹਿੰਦੇ ਨੇ ਪ੍ਰਭੂ ਦੇ ਭਗਤ, ਜੋ ਪ੍ਰਭੂ ਦਾ ਸਿਮਰਨ ਕਰਦੇ ਨੇ। ਅੰਦਰ ਰੰਗ ਸਦਾ ਸਚਿਆਰਾ, ਗੁਰ ਕੈ ਸ਼ਬਦ ਹਰ ਨਾਮ ਪਿਆਰਾ। ਜਿਸ ਮਨੁੱਖ ਦੇ ਹਿਰਦੇ 'ਚ ਪ੍ਰਭੂ ਦਾ ਨਾਮ ਆ ਵਸਦਾ, ਉਹ ਗੁਰੂ ਸ਼ਬਦ ਨਾਲ ਪ੍ਰੇਮ ਵਿੱਚ ਪ੍ਰੇਮ, ਉਹ ਪ੍ਰਭੂ ਦੇ ਨਾਮ 'ਚ ਪ੍ਰੇਮ ਬਣਾਈ ਰੱਖਦਾ। ਨਉ ਨਿਧ ਨਾ ਵਸਿਆ ਕਟ ਅੰਤਰ, ਛੋਡਿਆ ਮਾਇਆ ਕਾ ਲਾਹਾ। ਕਿ ਉਸ ਦੇ ਹਿਰਦੇ ਸਾਰੇ ਸੁੱਖਾਂ ਦੇ ਪਦਾਰਥਾਂ ਦਾ ਖਜ਼ਾਨਾ ਹਰੀ ਨਾਮ ਆ ਵਸਦਾ। ਰਈਅਤ ਰਾਜੇ ਦੁਰਮਤ ਦੋਈ, ਬਿਨ ਸਤਿਗੁਰ ਸੇਵੇ ਏਕ ਨਾ ਹੋਈ। ਭਾਈ ਖੋਟੀ ਮਤ ਦੇ ਕਾਰਨ ਪਰਜਾ ਰਾਜੇ ਸਭ ਦੁਬਿਧਾ 'ਚ ਫਸੇ ਨੇ, ਕਿ ਉਹ ਗੁਰੂ ਸ਼ਰਨ ਤੋਂ ਬਿਨਾਂ ਕਿਸੇ ਦੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਨਹੀਂ ਹੁੰਦਾ। ਏਕ ਧਿਆਇਨ ਸਦਾ ਸੁਖ ਪਾਇਨ, ਨਿਹਚਲ ਰਾਜ ਤਿਨਾਹਾ ਹੈ। ਜਿਹੜੇ ਮਨੁੱਖ ਸਿਰਫ ਪਰਮਾਤਮਾ ਨੂੰ ਸਿਮਰਦੇ ਨੇ, ਉਹ ਆਤਮਿਕ ਆਨੰਦ ਮਾਣਦੇ ਨੇ। ਆਵਣ ਜਾਣਾ ਰੱਖੈ ਨਾ ਕੋਈ, ਜੰਮਨ ਮਰਨ ਤਿਸੈ ਤੇ ਹੋਈ। ਪਰਮਾਤਮਾ ਤੋਂ ਬਿਨਾਂ ਜਨਮ ਮਰਨ ਦੇ ਗੇੜ ਤੋਂ ਕੋਈ ਨਹੀਂ ਬਚਾ ਸਕਦਾ, ਇਹ ਚੱਲਦਾ ਰਹਿੰਦਾ। ਗੁਰਮੁਖ ਸਾਚਾ ਸਦਾ ਧਿਆਵੋ, ਗਤ ਮੁਕਤ ਤਿਸੈ ਤੇ ਪਾਹਾ ਹੈ। ਭਾਈ ਗੁਰੂ ਦੀ ਸ਼ਰਨ ਪੈ ਕੇ ਸਦਾ ਪ੍ਰਭੂ ਨੂੰ ਨਿਤ ਸਿਮਰਦੇ ਰਹੋ। ਸਤ ਸੰਜਮ ਸਤਿਗੁਰੂ ਦੁਆਰੈ, ਹਉਮੈ ਕ੍ਰੋਧ ਸ਼ਬਦ ਨਿਵਾਰੈ। ਭਾਈ ਵਿਕਾਰਾਂ ਤੋਂ ਬਚਣ ਦਾ ਪੱਕਾ ਪ੍ਰਬੰਧ ਗੁਰੂ ਦੇ ਦਰ ਤੋਂ ਪ੍ਰਾਪਤ ਹੁੰਦਾ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਹਉਮੈ ਲੋਭ ਕ੍ਰੋਧ ਨਿਕਲਦਾ। ਸਤਿਗੁਰ ਸੇਵ ਸਦਾ ਸੁਖ ਪਾਈਐ, ਸੀਲ ਸੰਤੋਖ ਸਭ ਤਾਹਾ ਹੈ। ਭਾਈ ਗੁਰੂ ਦੀ ਸ਼ਰਨ ਪਿਆ ਹੀ ਆਤਮਿਕ ਆਨੰਦ, ਚੰਗਾ ਆਚਰਣ ਹਾਸਲ ਹੁੰਦਾ। ਹਉਮੈ ਮੋਹ ਉਪਜੈ ਸੰਸਾਰਾ, ਸਭ ਜਗ ਬਿਨਸੈ ਨਾਮ ਵਿਸਾਰਾ। ਭਾਈ ਸੰਸਾਰ ਵਿੱਚ ਹਉਮੈ ਮਾਇਆ ਦਾ ਮੋਹ ਪੈਦਾ ਹੁੰਦਾ, ਸਾਰਾ ਸੰਸਾਰ ਇਸੇ ਵਿੱਚ ਹੀ ਖੱਪਦਾ ਰਹਿੰਦਾ।
ਬਿਨ ਸਤਿਗੁਰ ਸੇਵੇ ਨਾਮ ਨਾ ਪਾਈਐ, ਨਾਮ ਸੱਚਾ ਜਗ ਲਾਹਾ ਹੈ। ਭਾਈ ਗੁਰੂ ਸ਼ਰਨ ਪੈਣ ਤੋਂ ਬਿਨਾਂ ਪਰਮਾਤਮਾ ਦਾ ਨਾਮ ਹਾਸਲ ਨਹੀਂ ਹੁੰਦਾ। ਸੱਚਾ ਅਮਰ ਸ਼ਬਦ ਸੁਹਾਇਆ, ਪੰਜ ਸ਼ਬਦ ਮਿਲ ਵਾਜਾ ਵਾਇਆ। ਭਾਈ ਗੁਰੂ ਦੇ ਸ਼ਬਦ ਰਾਹੀਂ ਜਿਸ ਮਨੁੱਖ ਨੂੰ ਪ੍ਰਭੂ ਦਾ ਹੁਕਮ ਮਿੱਠਾ ਲੱਗ ਪਿਆ, ਫਿਰ ਪੰਜ ਹੀ ਕਿਸਮਾਂ ਦੇ ਸਾਜ਼ ਮਿਲ ਕੇ ਅੰਦਰ ਸੁੰਦਰ ਰਾਗ ਪੈਦਾ ਹੋ ਗਿਆ। ਸਦਾ ਕਾਰਜ ਸਚ ਨਾਮ ਸੁਹੇਲੇ, ਬਿਨ ਸ਼ਬਦੈ ਕਾਰਜ ਕੇਹਾ ਹੈ। ਭਾਈ ਪ੍ਰਭੂ ਦੇ ਨਾਮ 'ਚ ਜੁੜਿਆ ਹੀ ਜਨਮ ਸਫਲ ਹੁੰਦਾ, ਤੇ ਗੁਰੂ ਸ਼ਬਦ ਤੋਂ ਬਿਨਾਂ ਕਾਹਦਾ ਜਨਮ ਮਨੋਰਥ। ਖਿਨ ਮੈਂ ਹੱਸੈ ਖਿਨ ਮੈਂ ਰੋਵੈ, ਦੂਜੀ ਦੁਰਮਤ ਕਾਰਜ ਨਾ ਹੋਵੈ। ਭਾਈ ਪਰਮਾਤਮਾ ਤੋਂ ਖੁੰਝਿਆ ਮਨੁੱਖ ਪਲ ਚ ਰੋਂਦਾ ਹੈ, ਪਲ ਵਿੱਚ ਹੱਸਦਾ ਹੈ, ਤੇ ਭੈੜੀ ਮੱਤ ਦੇ ਕਾਰਨ ਕੋਈ ਜੀਵਨ ਮਨੋਰਥ ਸਫਲ ਨਹੀਂ ਹੁੰਦਾ। ਸੰਜੋਗ ਵਿਜੋਗ ਕਰਤੈ ਲਿਖ ਪਾਏ, ਕਿਰਤ ਨਾ ਚਲੈ ਚਲਾਹਾ ਹੈ। ਪਰ ਜੀਵਾਂ ਦੇ ਕੀ ਵਸ, ਹਰੀ ਨਾਮ ਜੁੜਨ ਤੋਂ ਬਿਨਾਂ ਭਾਈ ਜਨਮ ਮਰਨ ਨਹੀਂ ਮੁੱਕਦਾ। ਇਹ ਤੇ ਬਸ ਕਿਰਤ ਦੇ ਅਨੁਸਾਰ ਹੀ ਜਨਮ ਮਰਨ ਚੱਲਦਾ ਹੈ। ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹਿ ਸਮਾਏ। ਜਿਹੜਾ ਮਨੁੱਖ ਗੁਰੂ ਸ਼ਬਦ ਅਨੁਸਾਰ ਜੀਵਨ ਜਿਉਂਦਾ, ਉਹ ਗ੍ਰਹਿਸਤ ਵਿੱਚ ਰਹਿੰਦਾ, ਨਿਰਲੇਪ ਰਹਿੰਦਾ, ਸਦਾ ਪ੍ਰਭੂ ਦੀ ਯਾਦ ਜੁੜਿਆ ਰਹਿੰਦਾ। ਗੁਰ ਕਿਰਪਾ ਤੇ ਮਿਲੈ ਵਡਿਆਈ, ਹਉਮੈ ਰੋਗ ਨ ਤਾਹਾ ਹੈ। ਫਿਰ ਗੁਰੂ ਕਿਰਪਾ ਨਾਲ ਉਸ ਨੂੰ ਇਸ ਲੋਕ ਪਰਲੋਕ 'ਚ ਆਦਰ ਮਿਲਦਾ। ਰਸ ਕਸ ਖਾਏ ਪਿੰਡ ਵਧਾਏ, ਪੇ ਕਰੈ ਗੁਰ ਸ਼ਬਦ ਨਾ ਕਮਾਏ। ਦੂਜੇ ਪਾਸੇ ਮਨੁੱਖ ਕਈ ਰਸ ਕਸ ਖਾਣ ਵਾਲੇ ਪਾਸੇ ਰਹਿੰਦੇ ਨੇ, ਸਰੀਰ ਮੋਟਾ ਕਰਦੇ ਨੇ, ਧਾਰਮਿਕ ਪਹਿਰਾਵਾ ਪਹਿਨਦੇ ਨੇ। ਅੰਤਰ ਰੋਗ ਮਹਾ ਦੁਖ ਭਾਰੀ, ਵਿਸ਼ਟਾ ਮਾਹੇ ਸਮਾਹਾ। ਕਿ ਉਹਨਾਂ ਅੰਦਰ ਚਸਕਿਆਂ ਦਾ ਰੋਗ ਹੈ, ਫਿਰ ਬੜਾ ਵੱਡਾ ਭਾਰੀ ਰੋਗ ਵਾਪਰਦਾ ਰਹਿੰਦਾ। ਵੇਦ ਪੜੈ ਪੜਵਾਦ ਬਾਦ ਵਖਾਣੈ, ਘਟ ਮੈਂ ਬ੍ਰਹਮ ਤੀ ਸ਼ਬਦ ਨਾ ਪਛਾਣੈ। ਪੰਡਤ ਲੋਕ ਵੇ ਧਾਰਮਿਕ ਪੁਸਤਕਾਂ ਪੜ੍ਹ ਕੇ ਬਸ ਝਗੜਾ ਹੀ ਕਰਦੇ ਨੇ, ਹਿਰਦੇ 'ਚ ਵਸਦਾ ਪ੍ਰਭੂ ਕਦੀ ਨਹੀਂ ਪਛਾਣਿਆ। ਗੁਰਮੁਖ ਹੋਵੈ ਸੋ ਤਤ ਬਿਲੋਵੈ, ਰਸਨਾ ਹਰਸ ਤਾਹਾ ਹੈ। ਪਰ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਉਹ ਤਤ ਨੂੰ ਵਿਚਾਰਦਾ, ਨਾਮ ਰਸ 'ਚ ਟਿਕਿਆ ਰਹਿੰਦਾ। ਘਰ ਵਤਨ ਛੋੜੈ ਬਾਹਰ ਧਾਵੈ, ਮਨਮੁਖ ਅੰਧੇ ਸਾਧ ਨਾ ਪਾਵੈ। ਜਿਹੜੇ ਮਨੁੱਖ ਹਿਰਦੇ ਘਰ 'ਚ ਵਸ ਰਹੇ ਨਾਮ ਪਦਾਰਥ ਨੂੰ ਛੱਡ ਦਿੰਦੇ ਨੇ, ਮਨ ਦੇ ਮੁਰੀਦ ਮਾਇਆ ਦੇ ਮੋਹ 'ਚ ਅੰਨੇ ਰਹਿੰਦੇ ਨੇ।
ਅਨਰਸ ਰਾਤੀ ਰਸਨਾ ਫੀਕੀ, ਬੋਲੇ ਹਰਸ ਮੂਲ ਨਾ ਤਾਹਾ ਹੈ। ਹੋਰ ਹੋਰ ਸਵਾਦਾਂ 'ਚ ਮਸਤ ਉਹਨਾਂ ਦੀ ਜੀਭ ਫਿੱਕੇ ਬੋਲ ਬੋਲਦੀ ਰਹਿੰਦੀ ਹੈ। ਮਨਮੁਖ ਦੇਹੀ ਭਰਮ ਪਤਾਰੋ, ਦੁਰਮਤ ਮਰੈ ਨਿਤ ਹੋਏ ਖੁਆਰੋ। ਪਏ ਮਾਏ ਦੀ ਭਟਕਣਾ ਮਨ ਦੇ ਮੁਰੀਦ ਮਨੁੱਖਾਂ ਦੀ ਅਗਵਾਈ ਕਰਦੀ ਹੈ। ਇਸ ਖੋਟੀ ਮੱਤ ਦੇ ਕਾਰਨ ਉਹ ਆਤਮਿਕ ਮੋਹ ਸੇੜ ਲੈਂਦੇ ਆ। ਕਾਮ ਕ੍ਰੋਧ ਮਨ ਦੂਜੈ ਲਾਇਆ, ਸੁਪਨੈ ਸੁਖ ਨਾ ਤਾਹਾ ਹੈ। ਮਨਮੁਖ ਆਪਣੇ ਮਨ ਨੂੰ ਕਾਮ ਕ੍ਰੋਧ ਚ ਲਾ ਕੇ ਬੈਠਾ, ਸੁਖ ਸੁਪਨੇ ਚ ਵੀ ਨਹੀਂ ਮਿਲਦਾ। ਕੰਚਨ ਦੇਹੀ ਸ਼ਬਦ ਪਧਾਰੋ, ਅਨਦਿਨ ਭੋਗ ਭੋਗੇ ਹਰ ਸਿਉ ਪਿਆਰੋ। ਭਾਈ ਗੁਰੂ ਦਾ ਸ਼ਬਦ ਜਿਸ ਮਨੁੱਖ ਦੇ ਸੋਨੇ ਵਰਗੇ ਪਵਿੱਤਰ ਸਰੀਰ ਦਾ ਆਗੂ ਬਣਿਆ ਰਹਿੰਦਾ, ਉਹ ਮਨੁੱਖ ਪਰਮਾਤਮਾ ਨਾਲ ਪਿਆਰ ਬਣਾਈ ਰੱਖਦਾ। ਮਹਿਲਾਂ ਅੰਦਰ ਗੈਰ ਮਹਿਲ ਪਾਏ, ਭਾਣਾ ਬੁਝ ਸਮਾਹਾ ਹੈ। ਮਨੁੱਖ ਉਸ ਲਾ ਮਕਾਨ ਪਰਮਾਤਮਾ ਨੂੰ ਸਭ ਸਰੀਰਾਂ ਵਿੱਚ ਵਸਦਾ ਵੇਖ ਲੈਂਦਾ। ਆਪੇ ਦੇਵੈ ਦੇਵਨਹਾਰਾ, ਤਿਸ ਆਗੈ ਨਹੀਂ ਕਿਸੈ ਕਾ ਚਾਰਾ। ਭਾਈ ਪਰਮਾਤਮਾ ਆਪ ਹੀ ਦਾਤਾਂ ਦੇਣ ਵਾਲਾ, ਉਸ ਦੇ ਸਾਹਮਣੇ ਕੋਈ ਜ਼ੋਰ ਨਹੀਂ ਚੱਲਦਾ। ਆਪੇ ਬਖਸ਼ੇ ਸ਼ਬਦ ਮਿਲਾਏ, ਤਿਸ ਦਾ ਸ਼ਬਦ ਅਥਾਹਾ ਹੈ। ਆਪ ਹੀ ਬਖਸ਼ਿਸ਼ ਕਰਦਾ, ਗੁਰੂ ਸ਼ਬਦ ਚ ਜੀਵਾਂ ਨੂੰ ਜੋੜਦਾ ਹੈ। ਜਿਉ ਪਿੰਡ ਸਭ ਹੈ ਤਿਸ ਕੇਰਾ, ਸੱਚਾ ਸਾਹਿਬ ਠਾਕੁਰ ਮੇਰਾ। ਭਾਈ ਜੇਂਦੇ ਸੀ ਸਭ ਕੁਛ ਪਰਮਾਤਮਾ ਦਿੱਤਾ, ਮੇਰਾ ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ। ਨਾਨਕ ਗੁਰਬਾਣੀ ਹਰ ਪਾਇਆ, ਹਰ ਜਪ ਜਾਪ ਸਮਾਹਾ ਹੈ। ਨਾਨਕ ਕੋਈ ਭਾਗਾਂ ਵਾਲਾ ਮਨੁੱਖ ਗੁਰੂ ਦੀ ਬਾਣੀ ਰਾਹੀਂ ਇਸ ਪਰਮਾਤਮਾ ਨੂੰ ਲੱਭ ਲੈਂਦਾ। ਮਾਰੂ ਮਹਿਲਾ ਤੀਜਾ। ਗੁਰਮੁਖ ਨਾਦ ਵੇਦ ਵਿਚਾਰ, ਗੁਰਮੁਖ ਗਿਆਨ ਧਿਆਨ ਅਪਾਰ। ਭਾਈ ਗੁਰੂ ਦੇ ਸਨਮੁਖ ਹੋਇਆਂ ਹੀ ਅਸਲ ਦੇ ਵਿੱਚ ਨਾਦ ਵਜਾਣਾ, ਵੇਦਾਂ ਦਾ ਪਾਠ ਕਰਨ ਦਾ ਗਿਆਨ ਹਾਸਲ ਹੁੰਦਾ ਤੇ ਬੇਅੰਤ ਪ੍ਰਭੂ ਦਾ ਸਿਮਰਨ, ਗਿਆਨ ਧਿਆਨ ਵੀ ਗੁਰੂ ਦੇ ਸਨਮੁਖ ਹੋਇਆਂ ਹੀ ਮਿਲਦਾ। ਗੁਰਮੁਖ ਕਾਰ ਕਰੇ ਪ੍ਰਭ ਭਾਵੈ, ਗੁਰਮੁਖ ਪੂਰਾ ਪਾਇੰਦਾ। ਤੇ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਉਹੀ ਕਾਰ ਕਰਦਾ ਜੋ ਪ੍ਰਭੂ ਨੂੰ ਚੰਗੀ ਲੱਗਦੀ। ਗੁਰਮੁਖ ਮਨੁਆ ਉਲਟ ਪਰਾਵੈ, ਗੁਰਮੁਖ ਬਾਣੀ ਨਾਦ ਵਜਾਵੈ। ਭਾਈ ਗੁਰੂ ਦੇ ਸ਼ਰਨ ਰਹਿਣ ਵਾਲਾ ਮਨੁੱਖ ਆਪਣੇ ਮਨ ਨੂੰ ਮਾਇਆ ਦੇ ਮੋਹ ਵੱਲੋਂ ਰੋਕ ਕੇ ਰੱਖਦਾ, ਉਹ ਗੁਰਬਾਣੀ ਨੂੰ ਹਿਰਦੇ 'ਚ ਵਸਾਉਂਦਾ। ਗੁਰਮੁਖ ਸਾਚ ਰਤੇ ਬੈਰਾਗੀ, ਨਿਜ ਘਰ ਵਾਸਾ ਪਾਇੰਦਾ। ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਸਦਾ ਹਰੀ ਨਾਮ ਵਿੱਚ ਰੰਗੇ ਰਹਿੰਦੇ ਨੇ। ਗੁਰ ਕੀ ਸਾਖੀ ਅੰਮ੍ਰਿਤ ਭਾਖੀ, ਸੱਚੈ ਸ਼ਬਦੇ ਸਜ ਸੁਭਾਖੀ। ਭਾਈ ਕੋਈ ਆਤਮਿਕ ਜੀਵਨ ਦੇਣ ਵਾਲਾ ਹੀ ਗੁਰਬਾਣੀ ਉਚਾਰਦਾ ਰਹਿੰਦਾ ਤੇ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਬਾਣੀ ਨੂੰ ਹਿਰਦੇ 'ਚ ਵਸਾ ਕੇ ਨਾਮ ਜਪਦਾ।
ਸਦਾ ਸਚ ਰੰਗ ਰਾਤਾ ਮਨ ਮੇਰਾ, ਸੱਚੇ ਸੱਚ ਸਮਾਇਂਦਾ। ਉਸ ਦਾ ਮਮਤਾ ਵਿੱਚ ਫਸਣ ਵਾਲਾ ਮਨ ਸਦਾ ਹਰੀ ਨਾਮ ਦੇ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ। ਗੁਰਮੁਖ ਮਨ ਨਿਰਮਲ ਸਤ ਸਰ ਨਾਵੈ, ਮੈਲ ਨਾ ਲਾਗੈ ਸੱਚ ਸਮਾਵੈ। ਜਿਹੜਾ ਮਨੁੱਖ ਭਾਈ ਗੁਰੂ ਦੀ ਸ਼ਰਨ ਪੈਂਦਾ, ਉਸ ਦਾ ਮਨ ਪਵਿੱਤਰ ਹੋ ਜਾਂਦਾ, ਹਰੀ ਨਾਮ 'ਚ ਇਸ਼ਨਾਨ ਕਰਦਾ। ਸੱਚੋ ਸੱਚ ਕਮਾਵੈ ਸਦ ਹੀ, ਸੱਚੀ ਭਗਤ ਦ੍ਰਿੜਾਇਂਦਾ। ਹਰ ਵੇਲੇ ਸਦਾ ਥਿਰ ਹਰੀ ਨਾਮ ਸਿਮਰਨ ਦੀ ਹੀ ਕਮਾਈ ਕਰਦਾ, ਭਗਤੀ ਨੂੰ ਦ੍ਰਿੜ ਕਰਦਾ ਹਿਰਦੇ 'ਚ। ਗੁਰਮੁਖ ਸੱਚ ਬੈਣੀ, ਗੁਰਮੁਖ ਸੱਚ ਨੈਣੀ, ਗੁਰਮੁਖ ਸੱਚ ਕਮਾਵੈ ਕਰਨੀ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਸ ਦੇ ਬਚਨਾਂ ਵਿੱਚ ਪ੍ਰਭੂ ਵਸਦਾ, ਉਸ ਦੀ ਅੱਖਾਂ 'ਚ ਪ੍ਰਭੂ ਵਸਦਾ, ਸਦਾ ਥਿਰ ਪ੍ਰਭੂ ਨਾਮ ਸਿਮਰਨ ਦੀ ਉਹ ਮਨੁੱਖ ਕਮਾਈ ਕਰਦਾ। ਸਦ ਹੀ ਸੱਚ ਕਹੈ ਦਿਨ ਰਾਤੀ, ਅਵਰਾ ਸੱਚ ਕਹਾਇਂਦਾ। ਤੇ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਦਿਨ ਰਾਤ ਸਦਾ ਹੀ ਸਿਮਰਨ ਪ੍ਰਭੂ ਦੇ ਨਾਮ ਦਾ ਕਰਦਾ ਰਹਿੰਦਾ। ਗੁਰਮੁਖ ਸੱਚੀ ਉਤਮ ਬਾਣੀ, ਗੁਰਮੁਖ ਸੱਚੋ ਸੱਚ ਵਖਾਣੀ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਉਤਮ ਬਾਣੀ ਹੀ ਗੁਰਮੁਖ ਸਦਾ ਉਚਾਰਦਾ, ਉਹ ਹਰ ਵੇਲੇ ਸਦਾ ਪ੍ਰਭੂ ਦਾ ਨਾਮ ਹੀ ਉਚਾਰਦਾ। ਗੁਰਮੁਖ ਸਦ ਸੇਵੈ ਸੱਚੋ ਸੱਚਾ, ਗੁਰਮੁਖ ਸ਼ਬਦ ਸੁਣਾਇਂਦਾ। ਤੇ ਗੁਰਮੁਖ ਗੁਰੂ ਦੇ ਸਨਮੁਖ ਰਹਿਣ ਵਾਲੇ ਬੰਦੇ ਸਦਾ ਪਰਮਾਤਮਾ ਦੀ ਭਾਈ ਸੇਵਾ ਭਗਤੀ ਕਰਦੇ, ਨਾਮ 'ਚ ਜੁੜੇ ਨੇ। ਗੁਰਮੁਖ ਹੋਵੈ ਸੋ ਸੋਝੀ ਪਾਏ, ਹਉਮੈ ਮਾਇਆ ਭਰਮ ਗਵਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਉਹ ਸੂਝ ਵਾਲਾ ਹੋ ਜਾਂਦਾ, ਉਹ ਆਪਣੇ ਅੰਦਰ ਹਉਮੈ ਮਾਇਆ ਦੀ ਭਟਕਣਾ ਮੁਕਾ ਲੈਂਦਾ। ਗੁਰ ਕੀ ਪੌੜੀ ਊਤਮ ਉੱਚੀ, ਦਰ ਸੱਚੈ ਹਰ ਗੁਣ ਗਾਇਂਦਾ। ਉਹ ਮਨੁੱਖ ਪ੍ਰਭੂ ਚਰਨਾਂ ਵਿੱਚ ਸੁਰਤ ਜੋੜ ਕੇ ਪ੍ਰਭੂ ਦੇ ਗੁਣ ਗਾਉਂਦਾ ਰਹਿੰਦਾ। ਇਹ ਗੁਰੂ ਦੀ ਦੱਸੀ ਹੋਈ ਉੱਚੀ ਤੇ ਉੱਤਮ ਪੌੜੀ ਹੈ। ਗੁਰਮੁਖ ਸਤ ਸੰਜਮ ਕਰਨੀ ਸਾਰ, ਗੁਰਮੁਖ ਪਾਏ ਮੋਖ ਦੁਆਰ। ਭਾਈ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ, ਉਹ ਸਦਾ ਥਿਰ ਹਰੀ ਨਾਮ ਸਿਮਰਦਾ ਹੈ। ਇਹੀ ਕਰਮ ਜੋ ਕੰਮ ਹੈ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਵਿਕਾਰਾਂ ਤੋਂ ਖਲਾਸੀ ਪਾਉਣ ਵਾਲਾ ਹੋ ਜਾਂਦਾ। ਪਾਏ ਭਗਤ ਸਦਾ ਰੰਗ ਰਾਤਾ, ਆਪ ਗਵਾਏ ਸਮਾਇਂਦਾ। ਤੇ ਗੁਰੂ ਦੇ ਸ਼ਰਨ ਰਹਿਣ ਵਾਲਾ ਮਨੁੱਖ ਪ੍ਰਭੂ ਦੇ ਪ੍ਰੇਮ ਵਿੱਚ, ਪ੍ਰਭੂ ਦੀ ਭਗਤੀ ਵਿੱਚ ਨਾਮ ਰੰਗ 'ਚ ਰੰਗਿਆ ਰਹਿੰਦਾ। ਗੁਰਮੁਖ ਹੋਵੈ ਮਨ ਖੋਜ ਸੁਣਾਏ, ਸੱਚੈ ਨਾਮ ਸਦਾ ਲਿਵ ਲਾਏ। ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ, ਮਨ ਨੂੰ ਖੋਜਦਾ, ਪ੍ਰਭੂ ਨਾਮ 'ਚ ਸੁਰਤ ਜੋੜੀ ਰੱਖਦਾ। ਜੋ ਤਿਸ ਪਾਵੈ ਸੋਈ ਕਰਸੀ, ਜੋ ਸੱਚੇ ਮਨ ਭਾਇਂਦਾ। ਭਾਈ ਜੋ ਕੁਛ ਉਸ ਪਰਮਾਤਮਾ ਨੂੰ ਚੰਗਾ ਲੱਗਦਾ, ਉਹੀ ਕੁਛ ਕਰਦਾ।
ਜਾ ਤਿਸ ਪਾਵੈ ਸਤਿਗੁਰੂ ਮਿਲਾਏ, ਜਾ ਤਿਸ ਪਾਵੈ ਤਾ ਮਨ ਵਸਾਏ। ਭਾਈ ਜਦੋਂ ਪਰਮਾਤਮਾ ਦੀ ਰਜ਼ਾ ਹੁੰਦੀ ਏ ਉਦੋਂ ਮਨੁੱਖ ਨੂੰ ਗੁਰੂ ਮਿਲਾਉਂਦਾ, ਉਸ ਦੀ ਰਜ਼ਾ ਹੁੰਦੀ ਏ, ਫਿਰ ਉਸ ਦੇ ਮਨ ਵਿੱਚ ਆਪਣਾ ਨਾਮ ਵਸਾਉਂਦਾ। ਆਪਣੇ ਭਾਣੈ ਸਦਾ ਰੰਗ ਰਾਤਾ, ਭਾਣੈ ਮਨ ਵਸਾਇਂਦਾ। ਜਿਸ ਮਨੁੱਖ ਨੂੰ ਪਰਮਾਤਮਾ ਆਪਣੀ ਰਜ਼ਾ 'ਚ ਰੱਖਦਾ, ਉਹ ਮਨੁੱਖ ਸਦਾ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ। ਮਨ ਹਠ ਕਰਮ ਕਰੇ ਸੋ ਛੀਜੈ, ਬਹੁਤੇ ਭੇ ਕਰੇ ਨਹੀਂ ਭੀਜੈ। ਭਾਈ ਜਿਹੜਾ ਮਨੁੱਖ ਮਨ ਦੇ ਹੱਟ ਨਾਲ ਕਰਮ ਕਰਦਾ, ਉਹਦਾ ਆਤਮਿਕ ਜੀਵਨ ਕਮਜ਼ੋਰ ਹੋ ਜਾਂਦਾ। ਬਹੁਤੇ ਭੇ ਕਰਦਾ ਪਰ ਉਹਦਾ ਅੰਦਰ ਨਹੀਂ ਭਿੱਜਦਾ। ਵਿਖਿਆ ਰਾਤੇ ਦੁੱਖ ਕਮਾਵੈ, ਦੁੱਖੇ ਦੁੱਖ ਸਮਾਇਂਦਾ। ਤੇ ਮਾਇਆ ਦੇ ਮੋਹ 'ਚ ਵਸਤ ਮਸਤ ਮਨੁੱਖ ਬਸ ਜਿੰਨੇ ਵੀ ਕਰਮ ਕਮਾਉਂਦਾ ਦੁੱਖ ਹੀ ਕੱਟਦਾ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਨ ਜੀਵਨ ਕੀ ਸੋਝੀ ਪਾਏ। ਗੁਰਮੁਖ ਹੋਵੈ ਸੋ ਸੁਖ ਕਮਾਏ, ਮਰਨ ਜੀਵਨ ਕੀ ਸੋਝੀ ਪਾਏ। ਭਾਈ ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਉਹ ਸੁੱਖ ਖੱਟ ਲੈਂਦਾ, ਜਨਮ ਮਰਨ ਦੀ ਸੂਝ ਹਾਸਲ ਹੋ ਜਾਂਦੀ। ਮਰਨ ਜੀਵਨ ਜੋ ਸਮ ਕਰ ਜਾਣੈ, ਸੋ ਮੇਰੇ ਪ੍ਰਭ ਭਾਇੰਦਾ। ਮਹਾਰਾਜ ਕਹਿਣ ਲੱਗੇ ਜਿਹੜਾ ਮਨੁੱਖ ਮਨੁੱਖ ਮੌਤ ਅਤੇ ਜੀਵਨ ਨੂੰ ਪਰਮਾਤਮਾ ਦੀ ਰਜ਼ਾ 'ਚ ਵਰਤਦਾ ਵੇਖਦਾ, ਇੱਕੋ ਜਿਹਾ ਸਮਝਦਾ, ਉਹ ਮਰਨ ਜੀਵਨ ਦੀ ਸੂਝ ਹਾਸਲ ਕਰ ਲੈਂਦਾ। ਗੁਰਮੁਖ ਮਰੈ ਸੋ ਹਰ ਪਰਵਾਨ, ਆਵਣ ਜਾਣਾ ਸ਼ਬਦ ਪਛਾਣ। ਭਾਈ ਗੁਰੂ ਦੇ ਸਨਮੁਖ ਹੋ ਕੇ ਜਿਹੜੇ ਮਨੁੱਖ ਆਪਣੇ ਅੰਦਰੋਂ ਆਪਾ ਭਾਵ ਦੂਰ ਕਰਦੇ ਨੇ, ਉਹ ਪ੍ਰਭੂ ਦੀ ਹਜ਼ੂਰੀ 'ਚ ਕਬੂਲ ਹੁੰਦੇ ਨੇ। ਤੇ ਭਾਈ ਤੂੰ ਵੀ ਜਨਮ ਮਰਨ ਨੂੰ ਪ੍ਰਭੂ ਦਾ ਹੁਕਮ ਹੀ ਸਮਝ। ਮਰੈ ਨਾ ਜੰਮੈ ਨਾ ਦੁੱਖ ਪਾਏ, ਮਨ ਹੀ ਮਨੈ ਸਮਾਇਂਦਾ। ਜਿਹੜਾ ਮਨੁੱਖ ਪ੍ਰਭੂ ਦੇ ਨਾਮ 'ਚ ਜੁੜ ਜਾਂਦਾ, ਉਹ ਜਨਮ ਮਰਨ ਦੇ ਗੇੜ 'ਚ ਨਹੀਂ ਪੈਂਦਾ। ਸੇ ਵਡਭਾਗੀ ਜਿਨ ਸਤਿਗੁਰ ਪਾਇਆ, ਹਉਮੈ ਵਿੱਚੋਂ ਮੋਹ ਚੁਕਾਇਆ। ਭਾਈ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਗੁਰੂ ਮਿਲ ਗਿਆ, ਆਪਣੇ ਅੰਦਰ ਹਉਮੈ ਮੁਕਾ ਲਈ ਆ। ਮਨ ਨਿਰਮਲ ਫਿਰ ਮੈਲ ਨਾ ਲਾਗੈ, ਦਰ ਸੱਚੈ ਸ਼ੋਭਾ ਪਾਇਂਦਾ। ਉਹਨਾਂ ਮਨੁੱਖਾਂ ਦਾ ਮਨ ਪਵਿੱਤਰ ਹੋ ਜਾਂਦਾ, ਉਹ ਮਨ ਨੂੰ ਮੁੜ ਵਿਕਾਰਾਂ ਦੀ ਮੈਲ ਨਹੀਂ ਲੱਗਦੀ। ਆਪੇ ਕਰੇ ਕਰਾਏ ਆਪੇ, ਆਪੇ ਵੇਖੈ ਥਾਪ ਉਥਾਪੇ। ਪ੍ਰਭੂ ਆਪ ਹੀ ਸਭ ਕੁਛ ਕਰਦਾ, ਆਪ ਹੀ ਕਰਵਾਉਂਦਾ, ਆਪ ਹੀ ਜੀਵਾਂ ਦੀ ਸੰਭਾਲ ਕਰਦਾ। ਗੁਰਮੁਖ ਸੇਵਾ ਮੇਰੇ ਪ੍ਰਭ ਭਾਵੈ, ਸੱਚ ਸੁਣ ਲੇਖੈ ਪਾਇਂਦਾ। ਤੇ ਗੁਰੂ ਦੇ ਸਨਮੁਖ ਹੋ ਕੇ ਕੀਤੀ ਸੇਵਾ ਭਗਤੀ ਪ੍ਰਭੂ ਨੂੰ ਪਿਆਰੀ ਲੱਗਦੀ ਹੈ। ਗੁਰਮੁਖ ਸੱਚੋ ਸੱਚ ਕਮਾਵੈ, ਗੁਰਮੁਖ ਨਿਰਮਲ ਮੈਲ ਨਾ ਲਾਵੈ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਹਰੀ ਨਾਮ ਦੀ ਕਮਾਈ ਕਰਦਾ, ਉਹਨਾਂ ਦਾ ਮਨ ਨਿਰਮਲ ਹੈ, ਮੈਲ ਨਹੀਂ ਲੱਗਦੀ।
ਨਾਨਕ ਨਾਮ ਰਤੇ ਵਿਚਾਰੀ, ਨਾਮੇ ਨਾਮ ਸਮਾਇਂਦਾ। ਨਾਨਕ ਜਿਹੜੇ ਮਨੁੱਖ ਹਰੀ ਨਾਮ 'ਚ ਮਸਤ ਰਹਿੰਦੇ ਨੇ, ਉਹ ਆਤਮਿਕ ਜੀਵਨ ਦੀ ਸੂਝ ਵਾਲੇ ਹੋ ਜਾਂਦੇ ਨੇ। ਮਾਰੂ ਮਹਿਲਾ ਤੀਜਾ। ਆਪੇ ਸ੍ਰਿਸ਼ਟ ਹੁਕਮ ਸਭ ਸਾਜੀ, ਆਪੇ ਥਾਪ ਉਥਾਪ ਨਿਵਾਜੀ। ਭਾਈ ਪਰਮਾਤਮਾ ਨੇ ਆਪ ਹੀ ਸ੍ਰਿਸ਼ਟੀ ਆਪਣੇ ਹੁਕਮ ਨਾਲ ਪੈਦਾ ਕੀਤੀ, ਆਪ ਹੀ ਬਣਾ ਰਿਹਾ, ਆਪ ਹੀ ਨਾਸ ਕਰ ਰਿਹਾ। ਆਪੇ ਨਿਆਉ ਕਰੇ ਸਭ ਸਾਚਾ, ਸਾਚੇ ਸਾਚ ਮਿਲਾਇਂਦਾ। ਪ੍ਰਭੂ ਆਪ ਹੀ ਸਾਰਾ ਆਪਣਾ ਟਲ ਨਿਆਂ ਕਰਦਾ, ਆਪ ਹੀ ਆਪਣੇ ਜੀਵਨ ਨਾਮ 'ਚ ਜੋੜੀ ਰੱਖਦਾ। ਕਾਇਆ ਕੋਟ ਹੈ ਆਕਾਰ, ਮਾਇਆ ਮੋਹ ਪਸਰਿਆ ਪਸਾਰਾ। ਭਾਈ ਮਨੁੱਖਾ ਸਰੀਰ ਮਾਨੋ ਕਿਲਾ, ਇਹ ਪਰਮਾਤਮਾ ਦਾ ਦਿਸਦਾ ਸਰੂਪ ਹੈ। ਇਹੀ ਇਹਦੇ ਵਿੱਚ ਹੀ ਮਾਇਆ ਦਾ ਮੋਹ ਪ੍ਰਬਲ ਹੈ। ਬਿਨ ਸ਼ਬਦੈ ਭਸਮੈ ਕੀ ਢੇਰੀ, ਕੇਹੂ ਖੇਰ ਲਾਇਂਦਾ। ਭਾਈ ਪ੍ਰਭੂ ਦੀ ਸਿਫਤ ਸਲਾਹ ਤੋਂ ਬਿਨਾਂ ਸਰੀਰ ਸਵਾਹ ਦੀ ਢੇਰੀ ਹੈ। ਕਾਇਆ ਕੰਚਨ ਕੋਟ ਅਪਾਰਾ, ਜਿਸ ਵਿੱਚ ਰਵਿਆ ਸ਼ਬਦ ਅਪਾਰਾ। ਭਾਈ ਉਹ ਮਨੁੱਖਾ ਸਰੀਰ ਬੇਅੰਤ ਪਰਮਾਤਮਾ ਦੇ ਰਹਿਣ ਵਾਸਤੇ ਮਾਨੋ ਸੋਨੇ ਦਾ ਕਿਲਾ ਹੈ, ਜਿਸ ਵਿੱਚ ਬੇਅੰਤ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ। ਗੁਰਮੁਖ ਗਾਵੈ ਸਦਾ ਗੁਣ ਸਾਚੇ, ਮਿਲ ਪ੍ਰੀਤਮ ਸੁਖ ਪਾਇਂਦਾ। ਤੇ ਭਾਈ ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਸਦਾ ਪ੍ਰਭੂ ਦੀ ਸਿਫਤ ਸਲਾਹ ਕਰਦਾ ਰਹਿੰਦਾ। ਕਾਇਆ ਹਰ ਮੰਦਰ ਹਰ ਆਪ ਸਵਾਰੇ, ਤਿਸ ਵਿੱਚ ਹਰ ਜੀਉ ਵਸੈ ਮੁਰਾਰੇ। ਭਾਈ ਮਨੁੱਖਾ ਸਰੀਰ ਪਰਮਾਤਮਾ ਦਾ ਪਵਿੱਤਰ ਘਰ ਹੈ, ਪ੍ਰਭੂ ਆਪ ਸੋਹਣਾ ਬਣਾਉਂਦੇ, ਇਸ ਵਿੱਚ ਦੈਂਤਾਂ ਦੇ ਮਾਰਨ ਵਾਲਾ ਪ੍ਰਭੂ ਆਪ ਵਸਦਾ। ਗੁਰ ਕੈ ਸ਼ਬਦ ਵਣਜਨ ਵਾਪਾਰੀ, ਨਦਰੀ ਆਪ ਮਿਲਾਇਂਦਾ। ਜਿਹੜੇ ਜੀਵ ਵਣਜਾਰੇ ਸਰੀਰ ਵਿੱਚ ਗੁਰੂ ਸ਼ਬਦ ਰਾਹੀਂ ਹਰਨਾਮ ਦਾ ਵਣਜ ਕਰਦੇ ਨੇ, ਪ੍ਰਭੂ ਆਪ ਉਹਨਾਂ ਨੂੰ ਆਪਣੇ ਨਾਲ ਜੋੜਦਾ ਹੈ। ਸੋ ਸੂਚਾ ਜੇ ਕ੍ਰੋਧ ਨਿਵਾਰੇ, ਸ਼ਬਦੇ ਬੂਝੈ ਆਪ ਸਵਾਰੇ। ਭਾਈ ਜਿਹੜਾ ਮਨੁੱਖ ਆਪਣਾ ਕ੍ਰੋਧ ਦੂਰ ਕਰ ਲੈਂਦਾ, ਪਵਿੱਤਰ ਜੀਵਨ ਵਾਲਾ ਹੋ ਜਾਂਦਾ, ਗੁਰੂ ਸ਼ਬਦ ਹੀ ਆਪਣੇ ਜੀਵਨ ਨੂੰ ਸਵਾਰ ਲੈਂਦਾ। ਆਪੇ ਕਰੇ ਕਰਾਏ ਕਰਤਾ, ਆਪੇ ਮਨ ਵਸਾਇਂਦਾ। ਭਾਈ ਪ੍ਰਭੂ ਆਪ ਹੀ ਸਭ ਕੁਛ ਕਰਦਾ, ਆਪ ਹੀ ਜੀਵਾਂ ਨੂੰ ਜੀਵਾਂ ਦੇ ਮਨ 'ਚ ਆਪ ਵਸਿਆ। ਨਿਰਮਲ ਭਗਤ ਹੈ ਨਿਰਾਲੀ, ਮਨ ਤਨ ਧੋਵੈ ਸ਼ਬਦ ਵਿਚਾਰੀ। ਪਰਮਾਤਮਾ ਦੀ ਭਗਤੀ ਜੀਵਨ ਨੂੰ ਪਵਿੱਤਰ ਕਰਨ ਵਾਲੀ ਤੇ ਗੁਰੂ ਦੇ ਸ਼ਬਦ 'ਚ ਜੁੜ ਕੇ ਉਹ ਫਿਰ ਜੀਵ ਆਪਣੇ ਮਨ ਤਨ ਨੂੰ ਧੋ ਲੈਂਦੇ ਨੇ। ਅਨਦਿਨ ਸਦਾ ਰਹੈ ਰੰਗ ਰਾਤਾ, ਕਰ ਕਿਰਪਾ ਭਗਤ ਕਰਾਇਂਦਾ। ਇਸ ਭਗਤੀ ਦੇ ਰਾਹੀਂ ਮਨੁੱਖ ਹਰ ਵੇਲੇ ਸਦਾ ਹੀ ਪ੍ਰਭੂ ਦੇ ਪ੍ਰੇਮ ਰੰਗ 'ਚ ਰੰਗਿਆ ਰਹਿੰਦਾ।
ਇਸ ਮਨ ਮੰਦਰ ਮੈਂ ਮਨੁਆ ਧਾਵੈ, ਸੁਖ ਪੱਲਰ ਤਿਆਗ ਮਹਾ ਦੁਖ ਪਾਵੈ। ਭਾਈ ਮਨੁੱਖ ਦੇ ਸਰੀਰ ਵਿੱਚ ਸਦਾ ਚੰਚਲ ਮਨ ਭਟਕਦਾ ਰਹਿੰਦਾ, ਵਿਕਾਰਾਂ ਦੀ ਪਰਾਲੀ ਦੀ ਖਾਤਰ ਆਤਮਿਕ ਆਨੰਦ ਨੂੰ ਤਿਆਗ ਕੇ ਬੜਾ ਦੁੱਖ ਪਾਉਂਦਾ। ਬਿਨ ਸਤਿਗੁਰ ਭੇਟੇ ਠੌਰ ਨਾ ਪਾਵੈ, ਆਪੇ ਖੇਲ ਕਰਾਇਂਦਾ। ਤੇ ਗੁਰੂ ਨੂੰ ਮਿਲਣ ਤੋਂ ਬਿਨਾਂ ਇਸ ਨੂੰ ਸ਼ਾਂਤੀ ਵਾਲਾ ਥਾਂ ਨਹੀਂ ਲੱਭਦਾ। ਆਪ ਅਪਰੰਪਰ ਆਪ ਵਿਚਾਰੀ, ਆਪੇ ਮੇਲੇ ਕਰਨੀ ਸਾਰੀ। ਬੇਅੰਤ ਪਰਮਾਤਮਾ ਆਪ ਹੀ ਆਤਮਿਕ ਜੀਵਨ ਦੀ ਵਿਚਾਰ ਬਖਸ਼ਣ ਵਾਲਾ ਤੇ ਨਾਮ ਜਪਣ ਦੀ ਸ੍ਰੇਸ਼ਟ ਕਰਨੀ ਦੇ ਕੇ ਆਪ ਹੀ ਜੀਵਾਂ ਨੂੰ ਨਾਲ ਮਿਲਾਉਂਦਾ। ਕਿਆ ਕੋ ਕਾਰ ਕਰੇ ਵਿਚਾਰਾ, ਆਪੇ ਬਖਸ਼ ਮਿਲਾਇਂਦਾ। ਜੀਵ ਵਿਚਾਰਾ ਆਪਣਾ ਆਪ ਕੋਈ ਚੰਗਾ ਮੰਦਾ ਕੰਮ ਨਹੀਂ ਕਰ ਸਕਦਾ, ਪਰਮਾਤਮਾ ਆਪ ਹੀ ਬਖਸ਼ਿਸ਼ ਕਰਕੇ ਜੀਵਾਂ ਨੂੰ ਨਾਲ ਜੋੜਦਾ। ਆਪੇ ਸਤਿਗੁਰ ਮੇਲੇ ਪੂਰਾ, ਸੱਚੈ ਸ਼ਬਦ ਮਹਾਬਲ ਸੂਰਾ। ਪਰਮਾਤਮਾ ਆਪ ਹੀ ਮਨੁੱਖ ਨੂੰ ਪੂਰਾ ਗੁਰੂ ਮਿਲਾਉਂਦਾ ਤੇ ਸਿਫਤ ਸਲਾਹ ਵਾਲੇ ਸ਼ਬਦ 'ਚ ਜੋੜ ਕੇ ਆਤਮਿਕ ਬਲ ਵਾਲਾ ਸੂਰਮਾ ਬਣਾ ਦਿੰਦਾ। ਆਪੇ ਮੇਲੇ ਦੇ ਵਡਿਆਈ, ਸੱਚੇ ਸਿਉ ਚਿਤ ਲਾਇਂਦਾ। ਪ੍ਰਭੂ ਆਪ ਹੀ ਜੀਵਾਂ ਨੂੰ ਆਪਣੇ ਨਾਲ ਮਿਲਾਉਂਦਾ, ਆਪ ਹੀ ਇੱਜ਼ਤ ਬਖਸ਼ਦਾ। ਕਰੀ ਅੰਦਰ ਸਾਚਾ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਭਾਈ ਕੈਮਰੇ ਵਾਲਾ ਪ੍ਰਭੂ ਅੰਦਰ ਵਸਦਾ, ਪਰ ਕੋਈ ਟਾਵਾਂ ਟਾਵਾਂ ਇਸ ਵਿਚਾਰ ਨੂੰ ਸਮਝਦਾ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਨਾਮ ਧਿਆਇਂਦਾ। ਭਾਈ ਵੇ ਮਨੁੱਖ ਸਮਝ ਲੈਂਦਾ, ਫਿਰ ਉਸਦੇ ਹਿਰਦੇ ਸਾਰੇ ਸੁੱਖਾਂ ਦਾ ਖਜ਼ਾਨਾ ਹਰੀ ਨਾਮ ਟਿਕਿਆ ਰਹਿੰਦਾ। ਤਿਸ ਅੰਤਰ ਪਵੈ ਅੰਤਰ ਨਹੀਂ ਭਾਲੇ, ਮਾਇਆ ਮੋਹ ਬੱਧਾ ਜਮ ਕਾਲੇ। ਜਿਹੜਾ ਮਨੁੱਖ ਤਿਆਗ ਆਦਿਕ ਵਾਲਾ ਪੇਖ ਧਾਰ ਕੇ ਤੀਰਥਾਂ ਦੇ ਪਾਉਂਦਾ, ਉਹ ਮਾਇਆ ਦੇ ਮੋਹ ਦੇ ਵਿੱਚ ਮਰਜ ਕਹਿਣ ਲੱਗੇ ਭਾਈ ਬੱਝਾ ਰਹਿੰਦਾ। ਜਮ ਕੀ ਫਾਸੀ ਕਬੂ ਨਾ ਟੂਟੈ, ਦੂਜੈ ਭਾਇ ਪਰਮਾਇੰਦਾ। ਫਿਰ ਜਮਾਂ ਦੀ ਫਾਹੀ ਕਦੀ ਨਹੀਂ ਟੁੱਟਦੀ, ਦੂਜੇ ਬਸ ਪਿਆਰ 'ਚ ਭਟਕਦਾ ਰਹਿੰਦਾ। ਜਪ ਤਪ ਸੰਜਮ ਹੋਰ ਕੋਈ ਨਾਹੀ, ਜਬ ਲਗ ਗੁਰ ਕਾ ਸ਼ਬਦ ਨਾ ਕਮਾਹੀ। ਭਾਈ ਕੋਈ ਜਪ, ਕੋਈ ਤਪ, ਕੋਈ ਸੰਜਮ, ਕੋਈ ਵੀ ਉਦਮ ਉਹਨਾਂ ਦੀ ਸਹਾਇਤਾ ਨਹੀਂ ਕਰਦਾ ਜਦੋਂ ਤੱਕ ਮਨੁੱਖ ਗੁਰੂ ਦੇ ਸ਼ਬਦ ਦੀ ਕਮਾਈ ਨਹੀਂ ਕਰਦਾ। ਗੁਰ ਕੈ ਸ਼ਬਦ ਮਿਲਿਆ ਸਚ ਪਾਇਆ, ਸੱਚੇ ਸ ਸਮਾਇੰਦਾ। ਜਿਸ ਮਨੁੱਖ ਨੂੰ ਗੁਰੂ ਸ਼ਬਦ 'ਚ, ਜਿਹੜਾ ਮਨੁੱਖ ਗੁਰੂ ਸ਼ਬਦ 'ਚ ਜੁੜਦਾ ਹੈ, ਉਹ ਭਾਈ ਪ੍ਰਭੂ ਦਾ ਮਿਲਾਪ ਹਾਸਲ ਕਰ ਲੈਂਦਾ। ਕਾਮ ਕ੍ਰੋਧ ਸਬਲ ਸੰਸਾਰਾ, ਮੁਖ ਕਰਮ ਕਮਾਵੈ ਸਭ ਦੁੱਖ ਕਾ ਪਸਾਰਾ। ਭਾਈ ਕਾਮ ਕ੍ਰੋਧ ਬੜੇ ਬਲੀ ਨੇ, ਹਰ ਪਾਸੇ ਇਹਨਾਂ ਦਾ ਹੀ ਪਸਾਰਾ। ਸਤਿਗੁਰ ਸੇਵੈ ਸੇ ਸੁਖ ਪਾਵੈ, ਸੱਚੈ ਸ਼ਬਦ ਮਿਲਾਇਂਦਾ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਨੇ, ਆਤਮਿਕ ਆਨੰਦ ਮਾਣਦੇ ਰਹਿੰਦੇ ਨੇ।
ਪਵਨ ਪਾਣੀ ਹੈ ਬੈਸੰਤਰ, ਮਾਇਆ ਮੋਹ ਵਰਤੈ ਸਭ ਅੰਤਰ। ਭਾਈ ਸਰੀਰ ਦੇ ਹਵਾ, ਪਾਣੀ, ਅੱਗ ਸਭ ਪ੍ਰਭੂ ਨੇ ਬਣਾਏ ਨੇ। ਸਭ ਜੀਵਾਂ ਅੰਦਰ ਮਾਇਆ ਦਾ ਮੋਹ ਜ਼ੋਰ ਬਣਾਈ ਰੱਖਦਾ। ਜਿਨ ਕੀਤੇ ਜਾ ਤਿਸੈ ਪਛਾਣੈ, ਮਾਇਆ ਮੋਹ ਚੁਕਾਇਂਦਾ। ਜਦੋਂ ਕੋਈ ਵਡਭਾਗੀ ਉਸ ਪਰਮਾਤਮਾ ਨਾਲ ਸਾਂਝ ਪਾਉਂਦਾ, ਜਿਸ ਨੇ ਸੰਸਾਰ ਪੈਦਾ ਕੀਤਾ, ਫਿਰ ਮਾਇਆ ਦਾ ਮੋਹ ਮੁੱਕ ਜਾਂਦਾ। ਇਕ ਮਾਇਆ ਮੋਹ ਗਰਭ ਵਿਆਪੇ, ਹਉਮੈ ਹੋਏ ਰਹੇ ਹੈ ਆਪੇ। ਕਈ ਜੀਵ ਮਾਇਆ ਦੇ ਮੋਹ ਹੰਕਾਰ ਚ ਗਰਸੇ ਨੇ, ਹਉਮੈ ਦਾ ਪੁਤਲਾ ਬਣੇ ਰਹਿੰਦੇ ਨੇ। ਜਮ ਕਾਲੈ ਕੀ ਖਬਰ ਨਾ ਪਾਈ, ਅੰਤ ਗਿਆ ਪਛੁਤਾਇੰਦਾ। ਜਮਕਾਲ ਦੀ ਕੋਈ ਖਬਰ ਨਹੀਂ, ਜਦੋਂ ਸੰਸਾਰ 'ਚ ਗਏ ਫਿਰ ਪਛਤਾਣਗੇ। ਜਿਹਨੂੰ ਪਾਏ ਸੋ ਬਿਨ ਜਾਣੈ, ਗੁਰਮੁਖ ਦੇਵੈ ਸ਼ਬਦ ਪਛਾਣੈ। ਭਾਈ ਜੀਵਾਂ ਦੇ ਕੀ ਵਸ, ਪਰਮਾਤਮਾ ਨੇ ਜੀਵ ਪੈਦਾ ਕੀਤੇ ਨੇ, ਆਪ ਹੀ ਇਹਨਾਂ ਨੂੰ ਆਤਮਿਕ ਮੌਤ ਤੋਂ ਬਚਾਉਣ ਦਾ ਢੰਗ ਜਾਣਦਾ। ਜਿਹਨੂੰ ਗੁਰੂ ਦੇ ਸਨਮੁਖ ਰੱਖਦਾ, ਉਸ ਸ਼ਬਦ ਨਾਲ ਸਾਂਝ ਪਾਉਂਦਾ। ਨਾਨਕ ਦਾਸ ਕਹੈ ਬੇਨੰਤੀ, ਸਚ ਨਾਮ ਚਿਤ ਲਾਇੰਦਾ। ਤੇ ਨਾਨਕ ਦਾਸ ਬੇਨਤੀ ਕਰਦਾ, ਮਨੁੱਖ ਆਪਣਾ ਚਿੱਤ ਸਦਾ ਕਾਇਮ ਰਹਿਣ ਵਾਲੇ ਹਰੀ ਨਾਮ 'ਚ ਜੋੜੀ ਰੱਖਦਾ ਹੈ। ਜਿਨ ਪਾਏ ਸੋ ਬਿਦ ਜਾਣੈ, ਗੁਰਮੁਖ ਦੇਵੈ ਸ਼ਬਦ ਪਛਾਣੈ। ਨਾਨਕ ਦਾਸ ਕਹੈ ਬੇਨੰਤੀ, ਸਚ ਨਾਮ ਚਿਤ ਲਾਇੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।